ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਨੇ, ਜਿੱਥੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ। ਉਹ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੱਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਉਹਦੇ ਦੋ ਡਰੱਗ ਸਮਗਲਰ, ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ, ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਚਾਰ ਕਿਲੋ ਹੀਰੋਇਨ ਤੇ ਤਿੰਨ ਲੱਖ ਰੁਪਇਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ 'ਚ ਸਾਡੀ ਟੀਮ, ਜਿਹ 'ਚ ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ਏਸੀਪੀ ਸੁਰਿੰਦਰ ਜੀ, ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਅ, ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਜਿਹੜੀ ਮੇਨ ਗੱਲ ਹੈ, ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ, ਇਹ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ, ਚੌਵੀ ਸਾਲ ਦਾ, ਬਾਰ੍ਹਵੀਂ ਤੱਕ ਪੜ੍ਹਿਆ ਹੈ। ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਜਿਹਦੀ ਕਿ ਤਫਤੀਸ਼ ਐਨਆਈਏ ਕਰ ਰਹੇ ਨੇ। ਉਹਨਾਂ ਦੇ ਵਿੱਚ ਇਹ ਬੰਦਾ ਵਾਂਟਡ ਹੈ ਔਰ ਇਹਦੇ 'ਚ ਜਿਹੜਾ ਗੁਰਪ੍ਰੀਤ ਗੋਪਾ ਹੈ, ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ। ਜਿਹੜੇ ਮੁੰਡੇ ਆਪਾਂ ਫੜੇ ਨੇ, ਆਕਾਸ਼ਦੀਪ ਵਗੈਰਾ, ਉਹਦੇ ਪਰਿਵਾਰ ਦੇ ਹੀ ਬੰਦੇ ਆ। ਦੂਜੀ ਗੱਲ ਇੰਪੋਰਟੈਂਟ ਇਹਦੇ 'ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ। ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ because ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ। ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ। ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ, ਪਰ ਪਹਿਲੀ ਵਾਰ ਇਹ ਮੋਡਸ ਆਪਰੈਂਡੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨ ਤਾਰਨ ਦਾ ਹੈ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਰਾਮ ਨਾਲ ਰਹਿ ਰਿਹਾ ਸ਼ਹਿਰ ਦੇ ਵਿੱਚ, ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖ ਰਿਹਾ ਸੀ। ਸੋ ਜਿਹੜੀ ਇਹ ਬੇਸਿਕ ਗੱਲ ਹੈ, ਇਹਦੇ 'ਚ ਜਿਹੜੇ ਐਂਗਲ ਦੇਖਣ ਵਾਲੇ ਆ, ਇਹਨਾਂ ਦੇ ਪਾਕਿਸਤਾਨ ਬੇਸਡ ਸਮਗਲਰਸ ਦੇ ਕੁਝ ਨਾਮ ਆਏ ਹੈ, ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਏਲੀਅਸ ਗੋਪਾ, ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ 'ਚ ਵੀ ਵਾਂਟਡ ਹੈ। ਇਹਦੇ ਤੋਂ ਇਹ ਕਲੀਅਰ ਹੋ ਰਿਹਾ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ। ਪਿੱਛੇ ਜੇ ਇਹ ਗੱਲ ਵੀ ਗੇਟ ਨੰਬਰ ਦੋ ਗੇਟ ਹਕੀਮਾ ਦਾ ਏਰੀਆ, ਉੱਥੋਂ ਫੜਿਆ ਗਿਆ।
ਸਰ, ਜਿਹੜੇ ਮਲੇਸ਼ੀਆ ਚਲੇ ਗਏ ਸੀਗੇ, ਉਹਨਾਂ ਦਾ ਇੱਕ ਕਨੈਕਸ਼ਨ ਕੀਤਾ ਲੁਧਿਆਣੇ ਨੂੰ ਬਲਾਸਟ ਹੋਇਆ ਸੀ, ਉਹ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਵਿੱਚੋਂ ਲਿਆਂਦਾ ਸੀ ਐਨਆਈਏ ਨੂੰ ਕਰ ਰਹੇ ਅੰਮ੍ਰਿਤਸਰ ਤੋਂ ਵੀ ਐਸਟੀਐਫ ਉਹਦੀ ਕੋਈ ਕਨੈਕਸ਼ਨ ਹੈਗਾ ਜੀ?
ਨਹੀਂ ਨਹੀਂ, ਉਹ ਚੀਜ਼ ਹੋਰ ਸੀਗੀ। ਉਹ ਇਹ ਤਾਂ ਡੈਫੀਨੇਟਲੀ ਮਤਲਬ ਮੈਨੂੰ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ, ਔਰ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ।
ਉਹ ਸਰ, ਜਿਹੜਾ ਪੰਜ ਸੌ ਬੱਤੀ ਪੰਜ ਸੌ ਬੱਤੀ ਤੋਂ ਹੈ, ਉਹਦੀ ਕਿਹਦੀ ਭੂਮਿਕਾ
ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ, ਤੇ ਇਹਦਾ ਫਾਦਰ ਜਿਹੜਾ ਜਸਬੀਰ ਸਿੰਘ, ਉਹ ਉਸ ਕੇਸ 'ਚ ਅ, ਗੋਪੇ ਦਾ ਫਾਦਰ ਜਸਬੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜ਼ਮਾਨਤ ਤੇ ਹੈ, ਤੇ ਭਰਾ ਇਹਦਾ ਹਰਪ੍ਰੀਤ ਏਲੀਅਸ ਹੈਪੀ, ਉਹ ਵੀ ਭਗੌੜਾ ਉਸ ਕੇਸ 'ਚ।
ਇਕੱਠੇ ਕੰਮ ਕਰਦੇ
ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਸਟ ਕਜ਼ਨ ਹੈਗਾ ਜਿਹੜਾ ਆਪਾਂ ਫੜਿਆ।
ਮਤਲਬ ਖਾਨਦਾਨੀ ਸਮਗਲਰ ਨੇ।
ਆਪਾਂ ਕਹਿ ਸਕਦੇ ਹਾਂ ਜੀ।
ਸਿਰਫ ਆਕਾਸ਼ ਹੀ ਰਿਲੇਟਿਵ ਹੈ ਜਾਂ ਦੂਜਾ ਜਿਹੜਾ?
ਸਰ, ਕਿਹਨਾਂ ਦਾ ਬੱਚਾ ਗੋਰਾ ਜਿਹੜਾ ਬੱਚਾ ਉਹ ਵੀ
ਗੋਰੇ ਤਾਂ ਅਹ, ਮਤਲਬ ਘਰਾਂ ਚੋਂ ਕਹਿ ਸਕਦੇ ਹਾਂ ਆਪਾਂ, ਬਟ ਡਾਇਰੈਕਟ ਤਾਂ ਆਕਾਸ਼ ਹੀ ਹੈ ਪਹਿਲਾਂ।
ਕਿੰਨੀ ਦੇਰ ਤੋਂ ਸਰ ਇਹ ਕੰਮ ਕਰ ਰਹੇ ਸੀ ਉਹ?
ਇਹ ਕਹਿ ਰਹੇ ਵੀ ਅਸੀਂ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਸੀਗੇ, ਸਪੈਸ਼ਲੀ ਤਰਨ ਤਾਰਨ ਏਰੀਏ ਦੇ ਵਿੱਚ।
ਕੋਈ ਡਿਲੀਵਰੀ ਭੁਗਤਾਈ ਵੀ ਇਹਨਾਂ ਨੇ?
ਉਹ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਨੇ ਜੀ ਲੇਟਰ ਔਨ, because Ajay immediate arrest ਹੈ ਔਰ ਉਹਦੇ 'ਚ ਫਿਰ ਜੇ ਆਪਾਂ ਰਿਵੀਲ ਕਰਦੇ ਹਾਂ ਤਾਂ ਉਹ ਗੱਲ ਕਾਫੀ ਡੀਟੇਲ ਹੋਣ ਦਾ ਡਰ ਹੈ।
ਉਹਨਾਂ ਸਾਹਿਬ, ਇਹ ਸਟੋਰ ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੋਡਸ ਸੀ?
ਤਰਨ ਤਾਰਨ ਏਰੀਏ 'ਚ ਉਹਦੀ ਮੂਵਮੈਂਟ ਹੀ ਹੈ ਉਹ ਅਜੇ, ਪਰ it is too early to say.
Sir, ਪੁਰਾਣਾ ਕੰਮ ਕਰਦੇ ਆ ਤੇ ਉਹਨਾਂ ਦੀ ਘਰ ਬਾਰ ਕਿਸ ਤਰ੍ਹਾਂ?
ਉਹ ਹੁਣ ਚੈੱਕ ਕਰਾਂਗੇ ਜੀ ਸਾਰਾ, ਕਿਉਂਕਿ ਸਾਡੇ ਏਰੀਆ ਦਾ ਤਾਂ ਰਹਿਣ ਵਾਲਾ ਹੀ ਨਹੀਂ ਹੈ। ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ will follow.
ਕੋਈ ਡਰੱਗ ਮਨੀ ਵਗੈਰਾ
ਤਿੰਨ ਲੱਖ ਰੁਪਏ ਜੀ।
ਉਹਨਾਂ ਸਾਹਿਬ, ਇਹ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਜਾਂ ਉੱਥੇ ਜਾ ਕੇ ਜਿੱਥੇ ਜਿੱਥੇ ਡੰਪ ਕਰਦੇ ਸੀ, ਉੱਥੇ ਜਾ ਕੇ?
ਬਿਲਕੁਲ, ਇਹਨਾਂ ਦੀ ਰਿਕਵਰੀ ਇਹਨਾਂ ਤੋਂ ਹੀ ਹੋਈ ਹੈ ਜੀ। ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅਨਡਿਟੈਕਟਡ ਚੱਲ ਰਿਹਾ ਦੋ ਹਜ਼ਾਰ ਉੱਨੀ ਦਾ, ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ, but it is a good breakthrough.
Sir, ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ?
ਹਾਂਜੀ ਹਾਂ, ਬਿਲਕੁਲ, ਫਾਈਨੈਂਸ਼ੀਅਲ ਵੀ ਤੇ ਪ੍ਰਾਪਰਟੀ ਫਰੀਜ਼ਿੰਗ ਵੀ ਹੋਏਗੀ under N D P S act.
Sir, ਜਿੱਥੇ ਇਹ ਰਹਿ ਰਹੇ ਸੀ ਜਿਸ ਮਕਾਨ ਵਿੱਚ, ਉਹਦੇ ਵਿੱਚ ਸਰ ਇਨਵੋਲਵਮੈਂਟ?
ਨਹੀਂ ਨਹੀਂ, ਇਹ ਪਿੰਡ ਪੁੰਡ ਦੇ ਵਿੱਚ ਕਾਨੂੰਨ ਤੋਂ ਬਚਣ ਵਾਸਤੇ।
ਜੇਲ੍ਹ ਨਾਲ ਕੋਈ ਕਨੈਕਸ਼ਨ ਭੁੱਲਰ ਸਾਹਿਬ ਆਇਆ ਸਾਹਮਣੇ ਜੀ ਇਹਨਾਂ ਦਾ, ਜਿਵੇਂ ਕੱਲ?
ਨਹੀਂ, ਜੇਲ੍ਹ ਵਾਲਾ ਨਹੀਂ ਅਜੇ ਕੋਈ ਆਇਆ ਜੀ, ਇਹ ਤਾਂ ਡਾਇਰੈਕਟ ਹੀ ਹੈਗਾ ਅਕ੍ਰੋਸ ਦਾ ਬਾਰਡਰ।
ਸਰ, ਕੋਈ ਹਥਿਆਰਾਂ ਦੀ ਬਰਾਮਦਗੀ ਵੀ ਹੋਈ ਹੈ ਇਸ ਵਕਤ?
ਨਹੀਂ, ਉੱਥੇ
ਜਿਹੜੇ ਸਰ ਘਰ 'ਚ ਰਹਿ ਰਹੇ ਸੀਗੇ, ਉਹਨਾਂ ਉਹਨਾਂ ਦਾ ਕੋਈ
ਸਰ, ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਦੇ ਉਹਨਾਂ ਨੇ ਕੋਈ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਏ ਸੀਗੇ ਜੀ, ਜਿਨ੍ਹਾਂ ਦੇ ਘਰ 'ਚ ਰਹਿ ਰਹੇ ਸੀਗੇ?
ਯਾਰ, ਉਹ ਦੇਖਦੇ ਆ ਨਾ, ਉਹ ਡਿਸਟ੍ਰਿਕਟ ਦੂਜਾ ਜਿਹਦਾ ਟੀਮ ਜਾ ਰਹੀ ਹੈ ਉੱਥੇ। ਹੁਣ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ, ਉਹਦੇ ਵਾਸਤੇ screening committee as per instructions of the E C I ਉਹ ਹੈਗੀ ਹੈ, ਆਪਣੀ ਐਪਲੀਕੇਸ਼ਨ ਦੇ ਸਕਣਗੇ, ਉਹ ਇਵੈਲੂਏਟ ਕਰਨਗੇ ਕਿ ਉਹਨਾਂ ਨੂੰ ਵਾਕਈ ਲੋੜ ਹੈ, then ਵੀ ਉਹ ਐਗਜ਼ੈਂਪਟਡ ਕੈਟਾਗਰੀ ਜਾ ਰਹੇ, ਬਟ।